ਹੈਂ ਬਾਈ, ਕੋਈ ਜਣਾ ਇਹ ਗੱਲ ਦੱਸੂਗਾ ਕਿ ਪਾਪ ਤੇ ਪੁੰਨ ਕੀ ਹੁੰਦਾ? ਐਕਸਪਲੇਨ ਕਰ ਸਕਦਾ ਵੀ ਇਹ ਕੀ ਸਿਸਟਮ ਆ? ਹੁਣ ਪਾਪ ਉਹਨਾਂ ਚੀਜ਼ਾਂ ਲਈ ਮੰਨਿਆ ਜਾਂਦਾ ਕਿਸੇ ਵੀ ਜਾਨਵਰ ਨੂੰ ਜਿਹਦੇ ਵਿੱਚੋਂ ਲਹੂ ਨਿਕਲਦਾ ਹੋਵੇ, ਹੈ ਨਾ। ਕਹਿ ਦਿੰਦੇ ਆ ਜੀ ਮੁਰਗਾ ਮਾਰ ਕੇ ਖਾ ਲਿਆ, ਬੱਕਰਾ ਖਾ ਲਿਆ, ਪਾਪ ਲੱਗੂ ਲਹੂ। ਠੀਕ ਆ, ਅਲੱਗ-ਅਲੱਗ ਹੁਣ ਆਪਣੀ ਜੀਭ 'ਤੇ ਵੀ ਜਰਮਸ ਹੁੰਦੇ ਆ, ਆਪਣੇ ਪੈਰਾਂ ਥੱਲੇ ਆ ਕੇ ਵੀ ਨਿੱਕੇ ਨਿੱਕੇ ਜੀਅ ਮਰਦੇ ਆ, ਹੈ ਨਾ। ਅਤੇ ਹੋਰ ਵੀ ਬਹੁਤ ਕੁਛ ਆ। ਆਪਾਂ ਜਿਹੜੇ ਬੀ ਖਾਂਦੇ ਹਾਂ, ਦਾਲਾਂ, ਤਾਂ ਉਹ ਵੀ ਇੱਕ ਪੌਦਾ ਹੈ ਨਾ। ਮੂੰਗੀ ਦੀ ਦਾਲ ਦੀ ਐਗਜ਼ਾਮਪਲ ਲੈ ਲਓ, ਇੱਕ ਪੌਦੇ ਦੀ ਲਾਈਫ ਹੁੰਦੀ ਆ, ਉਹਨੇ ਜਿਉਣਾ ਹੁੰਦਾ। ਅੱਜ ਕੱਲ੍ਹ ਐਸੇ ਆਧੁਨਿਕ ਇੰਸਟਰੂਮੈਂਟ ਹੈਗੇ ਆ, ਉਹਦੇ ਪੱਤਿਆਂ 'ਤੇ ਲਾ ਕੇ ਜਦੋਂ ਉਹਨੂੰ ਕੱਟਦੇ ਆ, ਉਹਨਾਂ ਦੇ ਰੋਣ ਦੀ ਆਵਾਜ਼ ਵੀ ਸੁਣ ਸਕਦੇ ਆ। ਤਾਂ ਉਹਨੂੰ ਉਹਨਾਂ ਦੀ ਵੀ ਇੱਕ ਜ਼ਿੰਦਗੀ ਆ। ਇੱਥੋਂ ਤੱਕ ਕਿ ਪੱਥਰ ਦੀ ਵੀ ਇੱਕ ਜ਼ਿੰਦਗੀ ਆ। ਧਰਤੀ ਆਪਣੇ ਆਪ ਦੇ ਵਿੱਚ ਵੀ ਇੱਕ ਜਿਉਂਦੀ ਜਾਗਦੀ ਚੀਜ਼ ਆ। ਤਾਂ ਪਾਪ ਪੁੰਨ ਕਿੱਥੇ ਆ? ਮੈਨੂੰ ਇਹ ਗੱਲ ਸਮਝ ਨਹੀਂ ਲੱਗੀਗੀ। ਜੰਗਲ ਦੇ ਵਿੱਚ ਕੋਈ ਰੂਲ ਨਹੀਂ, ਹਰ ਇੱਕ ਚੀਜ਼ ਇੱਕ ਦੂਜੇ 'ਤੇ ਡਿਪੈਂਡ ਆ। ਇਨਸਾਨ ਕਿੰਨੇ ਪਾਪ ਕਰਦਾ, ਇਹਦੀ ਕੋਈ ਗਿਣਤੀ ਹੋਈ ਨਹੀਂ ਹੈ। ਠੀਕ ਆ, ਦੁੱਧ ਪੀਂਦਾ ਤਾਂ ਕਿਸੇ ਪਸ਼ੂ ਦੇ ਬੱਚੇ ਦਾ ਹੱਕ ਮਾਰ ਕੇ ਪੀਂਦਾ। ਠੀਕ ਆ, ਜੇ ਇਹ ਦਾਲਾਂ ਖਾਂਦਾ ਤਾਂ ਪੌਦਿਆਂ ਨੂੰ ਮਾਰ ਕੇ ਖਾਂਦਾ ਗਾ। ਹੂੰ ਬਾਕੀ ਜਿਹੜੇ ਜਿਉਂਦੀਆਂ ਚੀਜ਼ਾਂ ਨੂੰ ਮਾਰਨਾ, ਹੈ ਨਾ, ਜਿਉਂਦੀਆਂ ਚੀਜ਼ਾਂ ਜਿਹੜੀਆਂ ਫੀਲ ਕਰਦੀਆਂ, ਬੋਲਦੀਆਂ, ਉੱਡਦੀਆਂ, ਤੁਰਦੀਆਂ, ਉਹ ਤਾਂ ਵੱਖਰੇ ਲੈਵਲ ਦਾ ਪਾਪ ਆ। ਅਤੇ ਹੋਰ ਵੀ ਪਾਪ ਗਿਣੇ ਜਾਂਦੇ ਆ ਕੁਛ ਤਾਂ ਝੂਠ ਬੋਲਣਾ, ਹੋਰ ਹੈ ਨਾ, ਲੱਲੜ ਪੱਲੜ, ਇਹ ਵੀ ਪਾਪ ਗਿਣੇ ਜਾਂਦੇ ਆ। ਔਰ ਜੇ ਵੱਡੇ ਲੈਵਲ 'ਤੇ ਆਪਾਂ ਜਾਈਏ, ਸੂਖਮ ਲੈਵਲ 'ਤੇ ਤਾਂ ਕਿਸੇ ਨੂੰ ਸਮਝ ਨਹੀਂ ਆਉਣੀ ਗੀ, ਮਾਈਕਰੋਸਕੋਪ ਲੈਵਲ 'ਤੇ ਕਿੰਨੇ ਪਾਪ ਹੁੰਦੇ ਆ ਰੋਜ਼। ਵੱਡੇ ਲੈਵਲ 'ਤੇ ਤਾਰੇ ਤਾਰਿਆਂ ਨੂੰ ਖਾ ਰਹੇ ਆ, ਹੈਂ, ਵੱਡੇ ਵੱਡੇ ਬਲੈਕ ਹੋਲ ਗਲੈਕਸੀਆਂ ਨੂੰ ਖਾ ਰਹੇ ਆ। ਪਾਪ ਪੁੰਨ ਦਾ ਮੈਨੂੰ ਕਨਸੈਪਟ ਸਮਝ ਹੀ ਨਹੀਂ ਆਇਆ ਗਾ ਵੀ ਇਹਦੇ ਨਾਲ ਪਿੱਛੇ ਧਾਰਨਾਵਾਂ ਜੋੜਦੀਆਂ ਜੀ ਨਰਕ ਸਵਰਗ। ਕੋਈ ਜਣਾ ਐਕਸਪਲੇਨ ਕਰ ਸਕਦਾ ਗਾ? ਆਪਾਂ ਵੀ ਐਨੀਮਲ ਆ, ਆਪਾਂ ਵੀ ਇਸੇ ਧਰਤੀ 'ਤੇ ਪੈਦਾ ਹੋਏ ਹਾਂ ਜਿਵੇਂ ਬਾਕੀ ਦੇ ਐਨੀਮਲ ਆ। ਪਰ ਇੱਥੇ ਮੁਰਗਿਆਂ ਨੂੰ ਜਾਂ ਬੱਕਰਿਆਂ ਨੂੰ ਜਿਉਣ ਦਾ ਹੱਕ ਘੱਟ ਆ। ਜਿਹੜੇ ਜ਼ਿਆਦਾ ਤਾਕਤਵਰ ਹੋ ਗਏ, ਉਹ ਦੂਜਿਆਂ ਦਾ ਸ਼ੋਸ਼ਣ ਕਰ ਰਹੇ ਆ ਇਸ ਵਕਤ, ਚਾਹੇ ਉਹ ਪ੍ਰਦੂਸ਼ਣ ਕਰਕੇ ਲਾ ਲਓ, ਗਲੋਬਲ ਵਾਰਮਿੰਗ ਲਾ ਲਓ, ਇਨਸਾਨਾਂ ਨੇ ਕੀਤੀ ਆ। ਇੰਨੇ ਸਾਰੇ ਐਨੀਮਲ ਸੀ, ਹਾਂ, ਜਦੋਂ ਇਹਨਾਂ ਕੋਲ ਪਾਵਰ ਨਹੀਂ ਸੀ ਇਨਸਾਨਾਂ ਕੋਲ, ਇਹ ਵੀ ਮਾਰੇ ਜਾਂਦੇ ਸੀ, ਇਹਨਾਂ ਦਾ ਵੀ ਸ਼ਿਕਾਰ ਹੁੰਦਾ ਸੀ। ਹੁਣ ਇੰਨੇ ਜ਼ਿਆਦਾ ਵਿਕਸਿਤ ਹੋ ਗਿਆ ਕਿ ਹੁਣ ਇਹ ਦੂਜਿਆਂ ਦਾ ਕਰਨ ਲੱਗ ਗਏ ਸ਼ਿਕਾਰ, ਆਪਸ ਵਿੱਚ ਵੀ ਲੜਦੇ ਆ।
ਤਾਂ ਪਾਪ ਪੁੰਨ ਮੈਨੂੰ ਲੱਗਦਾ ਹੀ ਨਹੀਂ ਕਿਤੇ ਹੈਗਾ ਗਾ। ਤਾਂ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਹਾਂ ਕਿਸੇ ਨੂੰ ਹਰਟ ਕਰਨਾ, ਕਿਸੇ ਕੁਛ ਵੀ ਚੀਜ਼ ਪੋਸੀਬਲ ਹੈ ਨਾ। ਇਸੇ ਕਰਕੇ ਕਾਨੂੰਨ ਬਣਾਇਆ, ਪੁਲਿਸ ਬਣਾਈ, ਸਿਸਟਮ ਸਿਸਟਮ ਬਣਾਇਆ ਕਹਿ ਲਓ, ਜਿਹੜਾ ਕਿ ਐਵਰੇਜ ਲੋਕਾਂ ਲਈ, ਗਰੀਬ ਲੋਕਾਂ ਲਈ ਹੁੰਦਾ ਗਾ। ਸੰਵਿਧਾਨ ਲਿਖੇ, ਹਾਂਜੀ ਆਹ ਕਿਤਾਬ ਨੂੰ ਫੋਲੋ ਕਰਨਾ, ਜੇ ਆਹ ਆਹ ਬਾਊਂਡਰੀ ਦੇ ਵਿੱਚ ਆਹ ਦੇਸ਼ ਆ, ਇਹਦੇ ਵਿੱਚ ਰਹਿਣਾ ਤਾਂ ਆਹ ਆਹ ਚੀਜ਼ਾਂ ਕਰਨੀਆਂ ਪੈਣਗੀਆਂ। ਆਪਣੇ ਆਪਣੇ ਨੋਟ ਬਣਾਏ ਅਤੇ ਫੈਕਟਰੀਆਂ ਲਾਤੀਆਂ ਜੀ, ਕਿਹੜੇ ਕੰਮਾਂ 'ਚ ਪਾਤਾ ਬੰਦਿਆਂ ਨੂੰ ਯਾਰ। ਕੀ ਕਰਨ ਆਏ ਸੀ ਇਹ, ਕੀ ਕਰਦੇ ਸੀ, ਕੀ ਕਰੀ ਜਾਂਦੇ ਆ। ਚੱਲ ਪਾਪ ਪੁੰਨ ਦੀ ਗੱਲ ਰੱਖੋ ਯਾਰ, ਬਾਕੀ ਗੱਲਾਂ ਤਾਂ ਛੱਡੋ ਪਰੇ, ਹੈ ਨਾ, ਵੀ ਕੀ ਮਕਸਦ ਸੀ ਅਤੇ ਕੀ ਕਰ ਰਹੇ ਆ ਇਨਸਾਨ, ਉਹ ਗੱਲਾਂ ਨੂੰ ਰਹਿਣ ਹੀ ਦਿਓ। ਅਤੇ ਕੋਈ ਹੈ ਨਾ ਧਿਆਨ ਦੇ ਨਾਲ ਮੈਨੂੰ ਸਮਝਾਇਓ ਵੀਰ ਬਣੇ ਕਮੈਂਟ ਦੇ ਵਿੱਚ, ਪਾਪ ਪੁੰਨ ਕੀ ਆ, ਇਹ ਕਿੱਥੇ ਆ, ਇਹਦੀ ਵੈਲਿਊ ਕੀ ਆ, ਇਹ ਭੁਗਤਦਾ ਬੰਦਾ ਕਿੱਥੇ ਆ। ਠੀਕ ਹੈ, ਇਹ ਗੱਲ ਨੂੰ ਕਿਸੇ ਨਾਸਤਿਕ ਆਸਤਿਕ ਵਾਲੇ ਪਾਸੇ ਨਾ ਲੈ ਜਾਓ। ਨਾਸਤਿਕ ਆਸਤਿਕ ਕੁਛ ਵੀ ਨਹੀਂ ਹੁੰਦਾ ਗਾ। ਆਸਤਿਕ ਵੀ ਮੂਰਖ ਆ, ਜਿਹਨੇ ਕੁਛ ਵੇਖਿਆ ਨਹੀਂ ਕਹਿ ਦਿੰਦਾ ਉਹ ਹੈਗਾ। ਨਾਸਤਿਕ ਵੀ ਮੂਰਖ ਆ, ਜਿਹਨੇ ਨਹੀਂ ਵੇਖਿਆ, ਇੱਕ ਉਹ ਅੜ ਗਿਆ ਜਿੱਦ 'ਤੇ ਕਿ ਮੈਂ ਤਾਂ ਮੰਨਦਾ ਹੀ ਨਹੀਂ। ਤਾਂ ਵਿੱਚ ਵਿਚਾਲੇ ਸਹੀ ਆ ਵੀ ਮੈਨੂੰ ਤਾਂ ਬਾਈ ਕੁਛ ਪਤਾ ਹੀ ਨਹੀਂ ਹੈਗਾ। ਜਦੋਂ ਕੁਛ ਮਿਲੂਗਾ, ਕੁਛ ਦੇਖਾਂਗੇ, ਕੁਛ ਐਕਸਪੀਰੀਅੰਸ ਕਰਾਂਗੇ ਤਾਂ ਬੋਲਾਂਗੇ। ਐਕਸਪੀਰੀਅੰਸ ਕਰਨ ਦੇ ਵੀ ਅੱਜ ਕੱਲ੍ਹ ਕੈਮੀਕਲ ਆਉਂਦੇ ਆ, ਹੈ ਨਾ, ਉਹ ਵੀ ਚੱਲ ਰਹਿਣ ਦਿਓ। ਚੱਲ ਪਾਪ ਪੁੰਨ ਦੱਸੋ ਯਾਰ ਜ਼ਰੂਰ, ਠੀਕ ਹੈ, ਡਿਟੇਲ ਦੇ ਵਿੱਚ ਫਿਰ ਹੋਰ ਗੱਲਾਂ 'ਤੇ ਗੱਲ ਕਰਾਂਗੇ।